ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ ਅਮਨ ਖਟਕੜ। ਅਮਨ ਖਟਕੜ ਇੱਕ ਹੁਸ਼ਿਆਰਪੁਰ ਦਾ ਵਸਨੀਕ ਹੈ ਜੀ, ਜਿਹੜਾ ਅੱਜ ਕੱਲ ਕੈਨੇਡਾ ਰਹਿੰਦਾ ਹੈ। ਤੇ ਅਮਨ ਖਟਕੜ ਇਸ ਫਿਲਮ ਲਾਈਨ ਦਾ ਬਹੁਤ ਅਹਿਮ, ਅਹਿਮ ਤਾਂ ਨਹੀਂ ਕਹਿ ਸਕਦੇ, ਸਿਆਣਾ ਹਿੱਸਾ ਹੈ। ਇਹ ਬੰਦਾ ਪਹਿਲਾਂ ਪਹਿਲਾਂ ਅਮਰਿੰਦਰ ਗਿੱਲ ਦੇ ਨਾਲ ਇੱਕ ਗਾਣੇ ਚ ਆਉਂਦਾ ਹੈ ਜੀ। ਉਸ ਤੋਂ ਬਾਅਦ ਪ੍ਰੋਡਕਸ਼ਨ ਕਰਦਾ ਹੈ ਤੇ ਪ੍ਰੋਡਕਸ਼ਨ ਕਰਦੇ ਕਰਦੇ ਫਿਰ ਇੱਕ ਗੋਰਿਆਂ ਨੂੰ ਦਫਾ ਕਰੋ ਫਿਲਮ ਦੇ ਵਿੱਚ ਵੀ ਇਹ ਆਉਂਦਾ ਇੱਕ ਕਰੈਕਟਰ ਅਹਿਮ ਦੇ ਨਾਲ। ਚਲੋ ਉਹ ਕਰੈਕਟਰ ਐਂ ਲੱਗਿਆ ਭਈ ਉਹ ਕਰੈਕਟਰ ਕੋਈ ਹੋਣਾ ਨਹੀਂ, ਤੇ ਉਹ ਕਹਿੰਦੇ ਹੋਣੇ ਚਲੋ ਇਹ ਤੋਂ ਕਰਾ ਲਓ, ਤੇ ਉਹ ਤੋਂ ਕਰਾ ਲਿਆ ਕੰਮ। ਹਮ। ਅਮਨ ਖਟਕੜ ਉਹਦੇ ਵਿੱਚ ਆਉਂਦਾ ਹੈ, ਕਾਲੇ ਦੇ ਨਾਲ ਉਹਦਾ ਭਾਈ ਬਣਦਾ ਹੈ, ਬਾਹਰੋਂ ਆਉਂਦਾ ਜਿਹੜਾ ਹਨਾ। ਤੇ ਉਹ ਬੰਦਾ ਫਿਲਮ ਲਾਈਨ ਦੇ ਵਿੱਚ ਵਿਚਰਦਾ ਹੈ ਤੇ ਮੈਨੂੰ ਉਹ ਮਿਲਦਾ ਹੈ ਇੱਕ ਦਿਨ, ਸਿਕੰਦਰ ਦੇ ਦੇ ਆਲੇ ਦੁਆਲੇ ਦੀ ਗੱਲ ਹੈ ਜੀ, ਸਿਕੰਦਰ ਦੇ ਗਨ ਐਂਡ ਗੋਲ ਦੇ ਟਾਈਮ ਦੀ ਗੱਲ ਹੈ। ਤੇ ਅਸੀਂ ਮਿਲਦੇ ਹਾਂ ਤੇ ਉਹ ਮੈਨੂੰ ਮੇਰੇ ਪਰਸਨਲ ਪਿੰਡ ਦੇ ਨਾਂ ਦੇ ਨਾਲ ਬੁਲਾਉਂਦਾ ਹੈ। ਤੇ ਮੈਨੂੰ ਜਦੋਂ ਉਹ ਨਾਂ ਲੈਂਦਾ ਤੇ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਯਾਰ ਇਹ ਬੰਦਾ ਮੇਰਾ ਤਾਂ ਪਿੰਡ ਵਾਲਾ ਨਾਂ ਕੋਈ ਜਾਣਦਾ ਨਹੀਂ, ਇਹ ਬੰਦਾ ਕਿਵੇਂ ਹਨਾ। ਫਿਰ ਉਹਨਾਂ ਗੱਲਾਂ ਬਾਤਾਂ ਹੁੰਦੀਆਂ, ਉਹ ਮੇਰਾ ਗਰਾਈਂ ਨਿਕਲਦਾ ਮੇਰੇ ਪਿੰਡ ਦਾ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ। ਤੇ ਮੈਂ ਉਹਦੇ ਨਾਲ ਬੜਾ ਬੜੇ ਟਾਈਮ ਬਾਅਦ ਮਿਲਿਆ ਹੁੰਦਾ ਜੀ ਹਨਾ, ਕਈ ਸਾਲਾਂ ਬਾਅਦ ਅਸੀਂ ਮਿਲੇ ਹੁੰਦੇ ਆ। ਤੇ ਪਿੰਡ ਦੇ ਨਾਲ ਵੈਸੇ ਵੀ ਮੋਹ ਹੋ ਹੀ ਜਾਂਦਾ ਹੈ। ਹਾਲਾਂਕਿ ਤਜਰਬਾ ਮੇਰਾ ਪਿੰਡ ਤੋਂ ਬੜਾ ਵਧੀਆ ਨਹੀਂ ਹੈ ਤੇ ਸਾਰਿਆਂ ਦਾ ਵਧੀਆ ਨਹੀਂ ਹੁੰਦਾ ਹਨਾ। ਸਿੱਧੂ ਦਾ ਵੀ ਨਹੀਂ ਵਧੀਆ ਸੀ ਜੇ ਤੁਸੀਂ ਸਹੀ ਮਾਇਨੇ ਦੇਖੋ ਤਾਂ। ਤੁਸੀਂ ਦੇਖੋ ਉਹਦੇ ਫਾਦਰ ਸਾਹਿਬ ਪਿੰਡ ਵਾਲੀ ਗੱਲ ਕੀ ਕਰਦੇ ਆ, ਤੇ ਅਸੀਂ ਸਿਰਫ ਪੂਰਤੀਆਂ ਕਰਨ ਦੇ ਲਈ ਉਹ ਗੱਲਾਂ ਕਰਦੇ ਆ। ਜਿੱਦਾਂ ਹੁਣ ਕਈ ਬੰਦੇ ਕਹਿੰਦੇ ਆ ਵੀ ਨਿੰਦਿਆ ਨਾ ਕਰੋ ਜੀ, ਫਲਾਨੇ ਦੀ ਚੁਗਲੀ ਨਾ ਕਰੋ, ਵੀ ਸੱਚ ਨਾ ਬੋਲੀਏ, ਮਤਲਬ ਨਿੰਦਿਆ ਚੁਗਲੀ ਦਾ ਨਾਂ ਦਿੰਦਾ ਕੌਣ ਇਹ ਹਨਾ। ਬਹਾਨੇ ਗੁਰੂ ਸਾਹਿਬ ਦੇ, ਗੁਰੂ ਸਾਹਿਬ ਨੇ ਐਂ ਕਿਹਾ, ਗੁਰੂ ਸਾਹਿਬ ਨੂੰ ਤੁਸੀਂ ਬਹਿ ਕੇ ਸੁਣਿਆ ਹਨਾ। ਮੈਂ ਨਹੀਂ ਮੰਨਦਾ ਇਹ ਚੀਜ਼ਾਂ ਨੂੰ, ਕਿਉਂਕਿ ਇਹ ਅਸੀਂ ਸਮੇਂ-ਸਮੇਂ ਦੇ ਨਾਲ ਉਹ ਚੀਜ਼ਾਂ ਬਣਾ ਲੈਂਦੇ ਹਾਂ ਤੇ ਜਿਹੜੀਆਂ ਚੀਜ਼ਾਂ ਅਸੀਂ ਲੁਕੋ ਰੱਖਣੀਆਂ ਹੁੰਦੀਆਂ। ਤੇ ਚਲੋ ਇਹ ਜੀ ਬੰਦਾ ਮੈਨੂੰ ਮਿਲਦਾ ਤੇ ਮੈਂ ਇਹਨਾਂ ਗੱਲਾਂ ਬਾਤਾਂ ਕਰਦਾ ਤੇ ਉਹ ਦੇਖਦਾ ਹੈ ਕੰਮਕਾਰ ਹਨਾ ਮੇਰਾ, ਵੀ ਚਲੋ ਮੈਂ ਥੋੜਾ ਜਿਹਾ ਕ੍ਰੀਏਟਿਵ ਕਹਿ ਸਕਦੇ ਹਾਂ, ਉਹਨੂੰ ਲੱਗਦਾ। ਉਹ ਮੈਨੂੰ ਕਹਿੰਦਾ ਕਿਵੇਂ ਕਰਨਾ? ਮੈਂ ਕਿਹਾ ਜੀ ਮੈਂ ਤਾਂ ਇੱਕ ਚੈਨਲ ਖੋਲੂੰਗਾ। ਮੇਰਾ ਤਰੀਕਾ ਅਲੱਗ ਸੀ ਤੇ ਚੈਨਲ ਮੈਂ ਇਦਾਂ ਖੋਲਣਾ ਸੀ ਵੀ ਚਲੋ ਯਾਰ ਮੈਂ ਇੱਕ ਚੈਨਲ ਖੋਲੂੰਗਾ, ਦੇ ਵਿੱਚ ਹਰਿਆਣਵੀ ਵੀ ਹੋਊਗਾ, ਹਿਮਾਚਲੀ ਵੀ ਹੋਊਗਾ ਤੇ ਗੁਜਰਾਤੀ ਵੀ, ਮਤਲਬ ਇਦਾਂ ਮੈਂ ਉਹਨੂੰ ਆਈਡੀਆ ਦੱਸਿਆ। ਉਹ ਬੰਦਾ ਸੁਣਦਾ ਰਿਹਾ, ਸੁਣਦੇ ਸੁਣਦੇ ਉਹ ਬੰਦਾ ਅਮਰੀਕਾ ਪ੍ਰੋਡਕਸ਼ਨ ਵਾਲੇ ਕਿੱਦਾਂ ਦੇ ਹੁੰਦੇ ਆ, ਜਰਨੈਲ ਜਾਂ ਬਾਕੀ ਬੰਦੇ ਮੈਂ ਦੱਸੇ ਪ੍ਰੋਡਕਸ਼ਨ ਵਾਲੇ ਬਹੁਤ ਚਾਲੂ ਹੁੰਦੇ, ਇਹ ਵੀ ਪ੍ਰੋਡਕਸ਼ਨ ਵਾਲਾ ਹੀ ਸੀ। ਇਹਨੇ ਕੀ ਕੀਤਾ ਜੀ, ਨਾਲ ਨਿਸ਼ਾਨ ਭੁੱਲਰ ਨੂੰ ਲਾਇਆ ਰਲਾਇਆ। ਅੱਜ ਨਿਸ਼ਾਨ ਭੁੱਲਰ ਵੀ ਹੈ ਨਹੀਂ ਉਹਦੇ ਨਾਲ ਤੇ ਅਮਰਿੰਦਰ ਗਿੱਲ ਵੀ ਹੈ ਨਹੀਂ। ਲੰਡਾ ਲੰਡੇ ਨੂੰ ਸਤਾਈ ਕੋਹ ਤੇ ਵੀ ਟੱਕਰਦਾ। ਇਹ ਜਾ ਕੇ ਜੋਗਰਾਜ ਨਾਲ ਬਣਦੀ ਇਹਦੀ, ਫਿਰ ਜੋਗਰਾਜ ਨਾਲ ਮੇਰੀ ਬਣਦੀ ਨਹੀਂ ਹੁੰਦੀ। ਤੇ ਇਹ ਚੈਨਲ ਖੋਲਦਾ, ਚੈਨਲ ਖੋਲਦਾ ਜੀ prime ਏਸ਼ੀਆ।
ਚੈਨਲਾਂ ਦਾ, ਸੋਸ਼ਲ ਮੀਡੀਆ ਦਾ ਹਾਲ ਕੀ ਹੈ ਪੰਜਾਬ 'ਚ ਤੁਸੀਂ ਦੇਖ ਸਕਦੇ ਹੋ। ਇੱਕ ਪਰਮ ਹੈ, ਉਹ ਬਸ ਸਭ ਦੀਆਂ ਤਾਰੀਫਾਂ ਹੀ ਕਰਨੀਆਂ। ਹੁਣ ਮੈਨੂੰ ਕਈ ਕਹਿੰਦੇ ਤੂੰ ਨਿੰਦਿਆ ਕਰਦਾ। ਬਾਈ, ਤਾਰੀਫਾਂ ਕਰਨ ਲਈ ਹਜ਼ਾਰਾਂ ਚੈਨਲ ਨੇ, ਜੇ ਇੱਕ ਚੈਨਲ ਇਦਾਂ ਦਾ ਵੀ ਚਾਹੀਦਾ ਹੈ ਹਨਾ, ਉਹ ਜੇ ਨਾ ਹੋਵੇ ਤਾਂ ਸਵਾਦ ਨਹੀਂ ਆਉਣਾ। ਹੁਣ ਸਵਾਦ ਆਉਂਦਾ ਨਾ, ਕਈਆਂ ਲੋਕਾਂ ਨੂੰ ਆਉਂਦਾ, ਕਈ ਬੰਦੇ ਪਿੱਠ ਪਿੱਛੇ ਵੀ ਕਹਿੰਦੇ, ਸੌਰੀ ਆ ਹਿੱਲ ਗਿਆ ਸੀ ਹਨਾ ਕੈਮਰਾ, ਤੇ ਉਹ ਉਹ ਚੀਜ਼ਾਂ ਜ਼ਰੂਰੀ ਵੀ ਆ। ਇਹਨਾਂ ਦੀ ਇੱਕ ਨਿੰਦਿਆ ਕਰਨ ਵਾਲਾ ਹੋਵੇ ਤਾਂ ਥੋੜਾ ਜਿਹਾ ਡਰ ਰਹਿੰਦਾ ਇਹਨਾਂ ਨੂੰ। ਤੇ ਬਹੁਤ ਚੈਨਲ ਨੇ ਜਿਹੜੇ ਕਿ ਮਤਲਬ ਇਹਨਾਂ ਦੀ ਪ੍ਰਮੋਸ਼ਨ ਲੈਣੀ ਹੁੰਦੀ ਉਹਨਾਂ ਨੇ, ਉਹ ਤਾਂ ਕਰਦੇ, ਮੈਂ ਪ੍ਰਮੋਸ਼ਨ ਨਹੀਂ ਲੈਣੀ ਤੇ ਤੁਹਾਨੂੰ ਦੱਸੀ ਜਾਂਦਾ। ਤੇ ਉਹ ਚੈਨਲ ਖੋਲ ਲੈਂਦਾ ਜੀ, ਚੈਨਲ ਖੋਲਦਾ prime ਏਸ਼ੀਆ। Prime ਏਸ਼ੀਆ ਇਹ ਅਮਰਿੰਦਰ ਗਿੱਲ ਤੋਂ ਘੁੰਮਦੇ ਘੁੰਮਦੇ ਲੰਡੇ ਨੂੰ ਲੰਡਾ ਸੌ ਸਤਾਈ ਕੋ ਤੇ ਟੱਕਰਦਾ ਤੇ ਜੋਗਰਾਜ ਤੇ ਨਾਲ ਹੀ ਗਿੱਪੀ ਨੂੰ ਮਿਲ ਜਾਂਦਾ। ਅੱਜ ਕੱਲ ਗਿੱਪੀ ਨਾਲ ਬਹੁਤ ਜ਼ਿਆਦਾ ਯਾਰੀ ਆ ਇਹ ਜੀ। ਫਿਰ ਮੈਨੂੰ ਕਹਿੰਦੇ ਆ ਵੀ ਚਲੋ, ਮੈਂ ਜਦੋਂ ਇਦਾਂ ਹੁੰਦੀ ਮੈਂ ਨੋਟ ਕਰਦਾ, ਮੈਂ ਧਿਆਨ ਨਹੀਂ ਦਿੰਦਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਮੈਂ ਡਰਿੰਕ ਕਰ ਦਿੰਦਾ ਬਹੁਤ। ਤੇ ਮੈਨੂੰ ਮੇਰੇ ਨਾਲ ਦਾ ਸਾਥੀ ਕਹਿੰਦਾ, ਯਾਰ ਤੂੰ ਦੇਖ ਲਾ, ਉਹਨੂੰ ਗੱਲ ਕੀਤੀ ਸੀ ਤਾਂ ਅਗਲੇ ਨੇ ਚਲਾ ਵੀ ਲਿਆ ਚੈਨਲ ਵੇ। ਮੇਰੇ ਮਾਈਂਡ 'ਚ ਆ ਯਾਰ ਹਾਂ ਹਨਾ, ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਇਹ ਕਿਹੜੀ ਐਡੀ ਗੱਲ ਆ, ਉਹਨੇ ਤਾਂ ਅਲੱਗ ਕੀਤਾ, ਮੈਂ ਅਲੱਗ ਸੋਚਦਾ ਸੀ। ਮੈਂ ਫੇਰ ਵੀ ਇੰਨਾ ਸੋਚਿਆ। ਜਦੋਂ ਮੈਂ ਇਹਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੂੰ, ਮੈਂ ਕਨਸੈਪਟ ਲਿਖਿਆ ਭਗਤ ਸਿੰਘ ਕੋਈ ਔਰ ਫਾਂਸੀ। ਇਹਨੇ ਬੰਦੇ ਨੇ ਕੀ ਕੀਤਾ, ਕਹਿੰਦਾ ਜੀ ਬਈ ਚੱਲ ਠੀਕ ਹੈ, ਤੂੰ ਮੈਨੂੰ ਸੁਣਾ। ਤੇ ਮੈਂ ਉਹ ਕਨਸੈਪਟ ਇਹਨੂੰ ਸੁਣਾਇਆ ਵੀ, ਬਾਅਦ ਚ ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਸੁਣਿਆ। ਇਹਨੇ ਗੁਰਪ੍ਰੀਤ ਕਰਕੇ ਸੰਧੇ ਵਾਲੀਆ ਕੋਈ ਆ, ਗੁਰਪ੍ਰੀਤ ਸੰਧੇ ਵਾਲੀ ਦਾ ਨੰਬਰ ਦਿੱਤਾ, ਮੈਂ ਸਕਰੀਨਸ਼ਾਟ ਲਾ ਦੂੰਗਾ, ਉਹ ਸੰਧੇ ਵਾਲੀਆ ਨਾਲ ਗੱਲ ਕਰ ਲਓ। ਉਹਨੇ ਵੀ ਸਾਰੀ ਸਟੋਰੀ ਸੁਣੀ, ਸਭ ਕੁਝ, ਉਹਨਾਂ ਉਹਨੂੰ ਕਿੱਦਾਂ ਬੜੀ ਕਰਨਾ। ਇਹ ਵਾਰਨਿੰਗ ਤੋਂ ਪਹਿਲਾਂ ਮੈਂ ਇਹਨਾਂ ਨਾਲ ਗੱਲ ਕਰ ਚੁੱਕਾ ਸੀ। ਫਿਰ ਇਹਨਾਂ ਨੇ ਸੁਣ ਕੇ ਸਾਰਾ ਕੁਝ ਕਰਕੇ ਤੇ ਇਹ ਨਹੀਂ ਮੈਨੂੰ ਮਤਲਬ ਲਾਰੇ ਲਾਉਣੇ ਸ਼ੁਰੂ ਕਰਤੇ, ਇਗਨੋਰ ਕਰਨਾ ਸ਼ੁਰੂ ਕਰਤਾ ਜੀ। ਮੈਂ ਕਾਫੀ ਦਿਨ ਇਹਨਾਂ ਤੋਂ ਇਗਨੋਰ ਹੁੰਦਾ ਰਿਹਾ ਤੇ ਹੁੰਦਾ ਰਿਹਾ, ਤੇ ਮੈਂ ਉਹਨਾਂ ਨੂੰ ਮੈਂ ਬਾਰ-ਬਾਰ ਕਿਹਾ ਕਰਾਂ, ਕਦੀ ਇਹ ਕਹਿ ਦੇਵੇ ਮੈਂ ਗਿੱਪੀ ਕੋਲ, ਮੈਂ ਹੋ ਸਕਿਆ ਤਾਂ ਸ਼ਾਇਦ ਐਂਡ 'ਚ ਰਿਕਾਰਡਿੰਗ ਲਾ ਦੂੰਗਾ ਹਨਾ, ਤੇ ਗਿੱਪੀ ਕੋਲ ਹੈ, ਫਲਾਨਾ ਆ, ਬਹਾਨੇ ਜਿਹਾ ਲਾਈ ਗਿਆ। ਇਹਨਾਂ ਜੀ ਕੁੱਲ ਮਿਲਾ ਕੇ ਮੈਨੂੰ ਕੋਈ ਥਾਂ ਪਤਾ ਨਹੀਂ ਫੜਾਇਆ, ਪ੍ਰੋਡਿਊਸ ਕਰਨ ਨੂੰ ਵੀ ਕਹਿੰਦਾ ਰਿਹਾ। ਇਹ ਬਹੁਤ ਚੰਗੇ ਹੋ ਸਕਦੇ ਆ, ਜਿੱਦਾਂ ਲੋਕ ਕਹਿੰਦੇ ਬੁਰਾਈ ਨਾ ਕਰ, ਠੀਕ ਹੈ ਜੀ ਮੈਂ ਨਹੀਂ ਕਰਦਾ। ਬਹੁਤ ਚੰਗੇ ਹੋ ਸਕਦੇ, ਆਪਣੇ ਬੱਚਿਆਂ ਲਈ ਚੰਗੇ ਹੋ ਸਕਦੇ, ਆਪਣੇ ਚੈਨਲ ਵਾਲਿਆਂ ਲਈ ਚੰਗੇ ਹੋ ਸਕਦੇ ਹਨਾ, ਆਪਣੇ ਪਿੰਡ ਵਾਲਿਆਂ ਲਈ ਜਮਾਂ ਚੰਗੇ ਨਹੀਂ। ਪਿੰਡ ਵੀ ਜਾਂਦੇ ਆ, ਬਾਉਂਸਰ ਜਿਹਾ ਲੈ ਕੇ ਜਾਂਦੇ ਆ, ਬਾਉਂਸਰ ਨਹੀਂ ਸੌਰੀ, ਪੁਲਿਸਮੈਨ ਲੈ ਕੇ ਜਾਂਦੇ, ਗਨਮੈਨ ਲੈ ਕੇ ਜਾਂਦੇ ਆ। ਇੱਕ ਦੋ ਵਾਰ ਸੁਣਿਆ ਮੈਂ ਜੋਗਰਾਜ ਨੂੰ ਵੀ ਨਾਲ। ਉਹ ਮਾਮਾ ਤੈਨੂੰ ਕੀ ਲੋੜ ਪੈ ਗਈ ਪੁਲਿਸ ਵਾਲੇ ਨਾਲ ਲੈ ਕੇ ਜਾਣ ਦੀ? ਇੱਟਵੇਂ ਤੂੰ ਕਾਣਾ ਹੈ ਕਿਤੇ ਨਾ ਕਿਤੇ ਹਨਾ, ਅਸੀਂ ਵੀ ਜਾਂਦੇ ਹੀ ਆ। ਉਹ ਚੀਜ਼ਾਂ ਇਹਦੀਆਂ ਦੇਖਦੇ ਆ ਤੇ prime ਏਸ਼ੀਆ ਦੇ ਵਿੱਚ ਆਪਾਂ ਨੂੰ ਕਈ ਵਾਰ ਲੱਗਦਾ ਕਿ ਹੋਰ ਲੋਕ ਨੇ ਹੋਰ ਹਨਾ, ਇੱਕ ਜਿਹੜੇ ਉਹ ਮੈਡਮ ਹੱਸਦੀ ਰਹਿੰਦੀ ਹੈ, ਤੇ ਮੈਂ ਤਾਂ ਉਹਦਾ ਨਾਮ ਹੀ ਮੈਨੂੰ ਨਹੀਂ ਪਤਾ ਨਾਮ ਹੈ ਹਨਾ। ਇਹ ਪਹਿਲਾਂ ਸਿੱਧੂ ਦੇ ਖਿਲਾਫ ਸੀ, ਫਿਰ ਸਿੱਧੂ ਦੇ ਪੱਖ 'ਚ ਹੋ ਗਏ। ਹੂੰ ਤੇ ਭਾਈ ਸਾਹਿਬ ਦੂਜੇ ਜਿਹੜੇ ਨੇ, ਉਹ ਜਿੱਦਾਂ K F C ਵਾਲਿਆਂ ਨੇ ਜਾਂ ਸਾਬੇ ਵਾਲਿਆਂ ਨੇ ਝੂਠ ਬੋਲਣ ਨੂੰ ਸਾਡੇ ਬੰਦਿਆਂ ਨੂੰ ਰੱਖ ਲੈਂਦੇ, ਇਦਾਂ ਹੀ ਇਹਨੇ ਇਹ ਰੱਖੇ ਹੋਏ ਨੇ। ਆਪਾਂ ਨੂੰ ਉਹ ਬਹੁਤ ਠੇਠ ਲੱਗਦੇ ਨੇ, ਵਧੀਆ ਲੱਗਦੇ, ਪਰ ਨਹੀਂ, ਇਹ ਚਾਪਲੂਸ ਚਮਚੇ। ਉਹ ਤਾਂ ਦੇਖੋ ਮਾਲਕ ਨੇ ਜੋ ਕਹਿਣਾ ਉਹਦੇ ਨੇ, ਅਮਨ ਖਟਕੜ ਨੇ ਉਹੀ ਕਰਨਾ। ਅਮਨ ਖਟਕੜ ਕੁੱਲ ਮਿਲਾ ਕੇ ਇਹਦਾ ਮਾਲਕ ਹੈ ਇਸ ਚੈਨਲ ਦਾ। ਤੇ ਚੋਰੀਆਂ ਚਕਾਰੀਆਂ ਫੁੱਲ ਇਹਨਾਂ ਦੀਆਂ ਚੱਲਦੀਆਂ। ਇਹ ਵੀ ਇੱਕ ਤਰ੍ਹਾਂ ਦੇ ਚਾਪਲੂਸ ਬੰਦੇ ਹੀ ਹੈ। ਇਹਨਾਂ ਨੇ ਜੇ ਤੁਸੀਂ ਕਹਿ ਦੋ ਵੀ ਇਹ ਕੋਈ ਸੱਚ ਦੀ ਗੱਲ ਲਾ ਦੇਣਗੇ ਨਾ, ਹਨਾ। ਇਹ ਕਈ ਬੰਦਿਆਂ ਦੀਆਂ ਜਿਹੜੀਆਂ ਨਿਊਜ਼ਾਂ ਲਾਉਂਦੇ ਨੇ, ਉਹ ਸਿਰਫ ਇਹਨਾਂ ਨੂੰ ਫਾਇਦਾ ਆ, ਨਹੀਂ ਤਾਂ ਆਪਣੇ ਪਿੰਡ ਦੇ ਬੰਦੇ ਦੀ ਇੰਟਰਵਿਊ ਕਿਉਂ ਨਹੀਂ? ਮੈਂ ਬਹੁਤ ਵਾਰੀ ਕਿਹਾ ਇਹਨੂੰ, ਮੈਂ ਕਿਹਾ ਮੇਰੇ ਮੇਰੀ ਇੰਟਰਵਿਊ ਲਾ, ਮੇਰਾ ਆਹ ਚੀਜ਼ ਇੱਦਾਂ ਦਾ। ਉਹ ਨਹੀਂ ਲਾਊਗਾ ਕਿਉਂਕਿ ਉਹਦੇ ਮੇਰੇ ਆਪੋਜ਼ਿਟ ਕੌਣ ਨੇ? ਬੜੇ ਬੜੇ ਸਟਾਰ ਨੇ। ਇਨੀ ਪ੍ਰਮੋਸ਼ਨਲ ਲੈਣੀ ਆ, ਉਹਨਾਂ ਦੀ ਇੰਟਰਵਿਊ ਲੈਣੀ ਆ। ਇੱਕ ਬੰਦੇ ਨਾਲ ਬਣਾ ਕੇ ਰੱਖਣ ਲਈ ਪਿੰਡ ਵਾਲੇ ਨਾਲ ਹਜ਼ਾਰਾਂ ਨਾਲ ਜਿੱਥੋਂ ਕਮਾਈ ਹੋਣੀ, ਉਹ ਥੋੜੀ। ਸੱਚ ਸੂਚ ਤਾਂ ਇਹਨਾਂ ਦਾ ਮਤਲਬ ਕੋਈ ਨਹੀਂ, ਦੀਨ ਇਮਾਨ ਇਹਨਾਂ ਦਾ ਕੋਈ ਨਹੀਂ ਹੈਗਾ। ਔਰ ਸਾਡੇ ਪਿੰਡ ਦੇ ਸਾਰੇ ਪਿੱਠ ਪਿੱਛੇ ਇਹਨੂੰ ਇਹ ਕਹਿੰਦੇ ਆ ਵੀ ਇਹ ਪਹਿਲਾਂ ਤੋਂ ਹੀ ਇਦਾਂ ਦਾ ਹੈ, ਹਨਾ। ਤੇ ਪਿੰਡ ਸਾਡੇ ਇੱਕ ਹੋਰ ਬੰਦੇ ਨੇ ਫਿਲਮ ਬਣਾਈ ਹੈ, ਉਹਦੇ ਬਾਰੇ ਮੈਂ ਗੱਲ ਕਰੂੰ। ਉਹਦੀ ਫਿਲਮ ਜਿੱਦਣ ਆਉਣ ਵਾਲੀ ਹੋਈ ਉਦਣ ਗੱਲ ਕਰੂੰਗਾ। ਫਿਲਮ ਦਾ ਨਾਂ ਆ ਬਿਨਾਂ ਬੈਨ ਵੰਡ ਬਾਜੇ ਚੱਲ ਇੰਗਲੈਂਡ, ਹਨਾ, ਐਦਾਂ ਕੁਛ ਕਰਕੇ ਆ। ਮੈਂ ਪ੍ਰੋਪਰ ਉਹਦਾ ਨਾਂ ਲੱਭ ਲੂੰਗਾ, ਬਿਨਾਂ ਬੈਂਡ ਚੱਲ ਇੰਗਲੈਂਡ, ਐਦਾਂ ਕੁਛ। ਉਹਨਾਂ ਦੀਆਂ ਵੀ ਮੈਂ ਵਿਦ ਰਿਕਾਰਡਿੰਗ ਹੀ ਲਾਉਂਗਾ ਸਾਰਿਆਂ ਦੀਆਂ। ਇਦਾਂ ਹੀ ਆ, ਹੁਣ ਗਾਂਹ ਤੋਂ ਗਾਂਹ ਕਰਨਾ ਪੈਣਾ, ਇਹਨਾਂ ਦੇ ਪਰਦੇ ਖੁੱਲ। ਹੁਣ ਮੈਂ ਥੋੜੇ ਦਿਨ ਪਹਿਲਾਂ ਇੱਕ ਗੁਰਸਿੱਖ ਬੰਦਿਆਂ ਦੀ ਛੱਡੀ ਸੀ ਰਿਕਾਰਡਿੰਗ, ਹਨਾ, ਤੇ ਲੋਕ ਕਹਿੰਦੇ ਨਿੰਦਿਆ ਚੁਗਲੀ ਜਾਂ ਕਿੱਦਾਂ, ਉਹ ਉਹਨਾਂ ਨੇ ਬੋਲਿਆ ਹੈ ਮਾਮਾ, ਮੈਂ ਨਹੀਂ ਬੋਲਿਆ। ਜੇ ਮੈਨੂੰ ਕਹੀ ਜਾਂਦੇ, ਅਸੀਂ ਯਕੀਨ ਕਿਸੇ ਤੇ ਤਾਂ ਕਰ ਲੈਂਦੇ, ਸਾਨੂੰ ਐ ਲੱਗਦਾ ਵੀ ਸਾਡੇ ਵਾਂਗੂ ਜਿੱਦਾਂ ਜਵਾਨ ਕਰਕੇ ਪੁਗਾਉਣ ਵਾਲੇ ਆ, ਪਰ ਇਹ ਜ਼ਬਾਨ ਕਰਕੇ ਪੁਗਾਉਣ ਵਾਲੇ ਨਹੀਂ। ਮੈਂ ਹਰ ਵਾਰ ਜ਼ਬਾਨ ਕਰਕੇ ਹਮੇਸ਼ਾ ਪੁਗਾਈ ਹੈ, ਜਿੱਥੇ ਵੀ ਦਾਰੂ ਪੀ ਕੇ ਵੀ ਕਿਤੇ ਪ੍ਰੋਮਿਸ ਕੀਤਾ ਉਹ ਨਿਭਾਇਆ, ਉਹ ਪੁੱਛ ਲਓ ਇਹਨਾਂ ਲੋਕਾਂ ਨੂੰ। ਪਰ ਇਹ ਲੋਕ ਜ਼ਬਾਨ ਕਰਕੇ ਨਿਭਾਉਣ ਵਾਲੇ ਜਮਾਂ ਹੀ ਨਹੀਂ ਆ, ਫੇਕ ਲੋਕ ਨੇ, ਘਟੀਆ ਲੋਕ ਨੇ। ਤੇ prime ਏਸ਼ੀਆ ਦਾ ਇਹ ਸੱਚ ਹੈ ਜੀ। prime ਏਸ਼ੀਆ ਹੈ ਕੀ ਅਸਲ 'ਚ? ਮੈਂ ਉਹ ਮੇਰੇ ਮੂੰਹੋਂ ਇੱਕ ਦਿਨ ਨਿਕਲ ਗਿਆ ਕ੍ਰਾਈਮ ਏਸ਼ੀਆ, ਤੇ ਕ੍ਰਾਈਮ ਏਸ਼ੀਆ ਵੀ ਕਹਿ ਸਕਦੇ ਆ। prime ਫੋਕਸ ਉਹ ਕਹੀ ਜਾਂਦਾ ਸਾਡੇ prime ਫੋਕਸ ਦੇ ਆਪ ਹੀ ਉਹ ਆਪਣੇ ਮੂੰਹੋਂ ਉਹਦੇ ਨਿਕਲ ਜਾਂਦਾ, ਹਨਾ। ਤੇ ਜਿਹੜਾ ਅਮਨ ਖਟਕੜ ਹੈ, ਤੇ ਅਮਨ ਖਟਕੜ ਹੁਣੀ ਯਾਰ ਬਣਾ ਕੇ, ਭਰਾ ਬਣ ਕੇ ਇਦਾਂ ਇਹਨਾਂ ਨੇ ਮੇਰੇ ਨਾਲ ਗੇਮ ਕੀਤੀ ਹੈ ਨਾ, ਇਦਾਂ ਮੇਰੇ ਨਾਲ ਖੇਡੇ ਇਹ। ਤੇ ਇਹ ਬੁਰਾਈ ਕੋਈ ਨਹੀਂ ਹੈ, ਸੱਚ ਬੋਲਣ 'ਚ ਕੋਈ ਬੁਰਾਈ ਨਹੀਂ ਹੁੰਦੀ। ਜਿਹੜੇ ਬੰਦੇ ਕਹਿੰਦੇ ਆ ਤੂੰ ਐਂ ਕਰਦਾ, ਫਲਾਨਾ ਕਰਦਾ, ਨਿੰਦਿਆ ਚੁਗਲੀ, ਨਿੰਦਿਆ ਚੁਗਲੀ ਥੋੜੀ ਇਹ, ਇਹ ਸੱਚ ਹੈ। ਚੁਗਲੀ ਕੀ ਹੁੰਦੀ ਹੈ? ਜਿਹੜੀ ਗੱਲ ਨੂੰ ਵਧਾ ਕੇ ਕਰਨਾ। ਤੁਹਾਨੂੰ ਪ੍ਰੋਪਰ ਤਾਂ ਗੱਲਾਂ ਨਹੀਂ ਪਤਾ ਆ ਜਿਹੜੇ ਮੈਨੂੰ ਕਮੈਂਟ ਪਾਉਂਦੇ ਆ। ਤੇ ਇੱਕ ਆਪਣੇ ਭਾਈ ਸਾਹਿਬ ਨੇ ਜੀ ਅੰਬਾਲੇ ਤੋਂ, ਹਨਾ, ਰਣਵੀਰ ਸਿੰਘ ਟਰੱਕ ਡਰਾਈਵਰ ਨੇ, ਉਹਨਾਂ ਦਾ thank you ਮੈਂ ਕਰਦਾ, ਬੜੇ ਕਮੈਂਟ ਪਾਉਂਦੇ ਆ। ਉਹਨਾਂ ਨੇ ਮੈਨੂੰ ਕਿਹਾ ਸੀ ਮੇਰਾ ਨਾਂ ਲੈ ਦੇਈਂ, ਤੁਹਾਡਾ ਨਾਂ ਲੈ ਦਿੱਤਾ ਜੀ।
ਸ਼ੁਕਰੀਆ ਭਾਜੀ, ਜਿਹਦਾ ਜਿਹਦਾ ਮ- ਮਤਲਬ ਮੇਰੇ ਤੋਂ ਹੋ ਸਕਿਆ, ਜੇ ਤੁਹਾਨੂੰ ਨਾਂ ਲੈਣ 'ਚ ਖੁਸ਼ੀ ਮਿਲਦੀ ਹੈ ਮੈਂ ਤੁਹਾਡਾ ਨਾਂ ਲਵਾਂ, ਤੇ ਮੈਨੂੰ ਨਾਂ ਲੈਣ 'ਚ ਕੀ ਇਤਰਾਜ਼ ਹੈ ਯਾਰ? ਬਹੁਤ ਛੋਟੀ ਗੱਲ ਹੈ ਨਾਮ ਲੈਣਾ। ਤੁਸੀਂ ਸਹਿਯੋਗ ਦਿੰਦੇ ਹੋ, ਸਾਥ ਦਿੰਦੇ ਹੋ, ਤੁਹਾਡੀ ਬਹੁਤ ਮਿਹਰਬਾਨੀ। ਤੇ ਭਰਾ ਮੇਰੇ, ਇਦਾਂ ਦੀਆਂ ਗੱਲਾਂ ਖਬਰਾਂ ਹੋਰ ਲੈ ਕੇ ਆਉਂਦੇ ਰਵਾਂਗੇ ਤੇ ਚੈਨਲ ਦੀ ਗਰੋਥ ਹੋ ਜਾਏ, ਗਰੋਥ ਰੁਕੀ ਹੋਈ ਹੈ, ਪਰ ਆਪਾਂ ਤਾਂ ਸੱਚ ਬੋਲੀ ਜਾਣਾ, ਗਰੋਥ ਹੋਵੇ ਨਾ ਹੋਵੇ। ਲਾਈਵ ਮੈਂ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਮੈਂ ਥੋੜਾ ਜਿਹਾ ਬਿਜ਼ੀ ਸੀਗਾ। ਅੱਜ ਸ਼ਾਇਦ ਸੰਡੇ ਹੈ, ਮੈਂ ਅੱਜ ਲਾਈਵ ਹੋਊਂਗਾ, ਹਨਾ। ਮਿਹਰਬਾਨੀ, ਸ਼ੁਕਰੀਆ, thank you, ਮਿਹਰਬਾਨੀ।
ਗਿਆ ਜਿਹੜੇ ਸਾਡੇ prime ਫੋਕਸ ਦੇ ਮੇਨ ਹੈਗੇ ਆ, ਸੋ ਮੈਂ ਉਹਨਾਂ ਨਾਲ ਗੱਲ ਕਰ ਲਈ ਹੈ, ਤੁਸੀਂ ਇਹਨਾਂ ਨੂੰ ਫੋਨ ਕਰ ਲਿਓ ਤਾਂ ਕਰ ਲਓ ਗੱਲ ਸਾਰੀ। ਗੁੱਡ ਨਾਈਟ, ਮੈਂ ਸੌਣ ਲੱਗਾ।